ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੂਏ ਤੋ ਕਿਆ ਹੁਆ, ਜੀਵਤ ਕਈ ਹਜ਼ਾਰ। ਇਸ ਸਮੇਂ ਅਸੀਂ ਸ਼ਹੀਦਾਂ ਦੀ ਪਾਵਨ ਧਰਤੀ ਸ਼੍ਰੀ ਫਤਿਹਗੜ੍ਹ ਸਾਹਿਬ ਵਿਖੇ ਮੌਜੂਦ ਹਾਂ, ਜਿੱਥੇ ਕਿ ਧੰਨ ਧੰਨ ਬਾਬਾ ਜੋਰਾਵਰ ਸਿੰਘ, ਧੰਨ ਧੰਨ ਬਾਬਾ ਫਤਿਹ ਸਿੰਘ ਜੀ ਦੀ ਲਾਸਾਨੀ ਕੁਰਬਾਨੀ, ਨੀਹਾਂ 'ਚ ਸ਼ਹੀਦ ਹੋਏ। ਤੇ ਤੁਸੀਂ ਦੇਖ ਸਕਦੇ ਹੋ ਅੱਜ ਨਗਰ ਕੀਰਤਨ ਦੀ ਅਰੰਭਤਾ ਹੋਈ ਹੈ। ਤੁਹਾਨੂੰ ਨਗਰ ਕੀਰਤਨ ਦੇ ਦਰਸ਼ਨ ਵੀ ਕਰਾਉਂਦੇ ਹਾਂ ਤੇ ਨਾਲ ਹੀ ਤੁਹਾਨੂੰ ਨਗਰ ਕੀਰਤਨ ਦਰਸ਼ਨ ਵੀ ਕਰਾਉਂਦੇ ਹਾਂ ਤੇ ਨਾਲ ਤੁਹਾਡੀ ਗੱਲਬਾਤ ਵੀ ਅਸੀਂ ਕਰਾਵਾਂਗੇ ਸੰਗਤਾਂ ਦੇ ਨਾਲ ਵੀ ਨਗਰ ਕੀਰਤਨ ਜਿਹੜੇ ਸ਼ਾਮਲ ਹੋਏ ਹਨ। ਭਾਈ ਮਨਿੰਦਰ ਸਿੰਘ ਉੱਥੇ ਹੀ ਨੇ।
ਆਪਣੀ ਭੈਣ ਨੂੰ ਨਾਲ ਆਈ ਤੇ ਫਿਰ ਲਾ ਸਕਦੇ ਹੋ ਤੇ ਪੰਜਾਬ ਦੇ ਖਾਲਸਾ ਗੁਰੂ ਭਾਈ।
ਖਾਲਸਾਈ ਰਵਾਇਤ ਦੇ ਮੁਤਾਬਕ ਗਰੀਬ ਨਿਵਾਜ ਸੱਚੇ ਪਾਤਸ਼ਾਹ, ਪੰਜ ਨਿਸ਼ਾਨ ਜੀ, ਪੰਜ ਪਿਆਰੇ, ਸਮੁੱਚਾ ਖਾਲਸਾ ਪੰਥ, ਜੁਗੋ ਜੁਗ ਅਟਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਆਪ ਜੀ ਦੀ ਯੋਗ ਅਗਵਾਈ ਦੇ ਵਿੱਚ ਨਗਰ ਕੀਰਤਨ ਦੀ ਪ੍ਰਾਰੰਭਤਾ ਵਾਸਤੇ ਤਿਆਰ ਹੈ। ਆਪ ਕਿਰਪਾ ਕਰੋ, ਨਗਰ ਕੀਰਤਨ ਬਖਸ਼ਿਸ਼ ਕਰਨੀ। ਨਾਨਕ ਨਾਮ ਚੜ੍ਹਦੀ ਕਲਾ। ਜੀ ਕਾ ਖਾਲਸਾ।
ਬੋਲੇ ਸੋ ਨਿਹਾਲ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ।
ਅੱਜ ਇਸ ਨਗਰ ਕੀਰਤਨ 'ਚ ਸਾਡੇ ਨਾਲ ਜੁੜੇ ਬਾਬਾ ਸੁੱਖਾ ਸਿੰਘ ਜੀ, ਜਿਨ੍ਹਾਂ ਨੇ ਇੱਥੇ ਦੇਗਾਂ ਦੇ ਵੀ ਲੰਗਰ ਲਾਏ ਹੋਏ ਨੇ। ਤੁਸੀਂ ਦੇਖ ਸਕਦੇ ਹੋ, ਸੰਗਤਾਂ ਜੇ ਦੇਗਾਂ ਦਾ ਲੰਗਰ ਵੀ ਛਕ ਰਹੀਆਂ ਨੇ। ਤੇ ਬਾਬਾ ਜੀ ਨਾਲ, ਬਾਬਾ ਸੁੱਖਾ ਸਿੰਘ ਜੀ ਨਾਲ ਗੱਲ ਕਰਾਉਂਦੇ ਹਾਂ, ਕੀ ਅੱਜ ਨਗਰ ਕੀਰਤਨ ਤੇ ਸੰਦੇਸ਼ਾ ਦੇਣਾ ਚਾਹਣਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧਰਮ ਸਰਬ ਸੁਖ ਖਾਣ, ਜਾਣ ਸਭ ਕੋ ਹਿਤਕਾਰੀ, ਧਰਮ ਧਰੇ ਬੁੱਧਵਾਨ ਨਿਰੰਤਰ ਚੀਤ ਮਝਾਰੀ। ਇਸ ਧਰਤੀ ਦੇ ਉੱਤੇ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ, ਜਿਨ੍ਹਾਂ ਨੇ ਕਿਹਾ, "ਹਮ ਏਕ ਕਾਜ ਜਗਤ ਮੋ ਆਏ, ਧਰਮ ਹੇਤ ਗੁਰਦੇਵ ਪਠਾਏ।" ਧਰਮ ਚਲਾਉਣ ਵਾਸਤੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਦੱਸਦੇ ਆ ਔਰ ਸਾਰਾ ਪਰਿਵਾਰ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਧਰਮ ਵਾਸਤੇ ਨਿਛਾਵਰ ਕਰ ਦਿੱਤਾ। ਇਸ ਪਾਵਨ ਪਵਿੱਤਰ ਸਥਾਨ ਸ੍ਰੀ ਫਤਿਹਗੜ੍ਹ ਸਾਹਿਬ ਦੀ ਧਰਤੀ ਦੇ ਉੱਤੇ ਧੰਨ ਧੰਨ ਬਾਬਾ ਜੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ, ਧੰਨ ਧੰਨ ਮਾਤਾ ਗੁਜਰ ਕੌਰ ਜੀ, ਧੰਨ ਧੰਨ ਮੋਤੀ ਰਾਮ ਮਹਿਰਾ ਜੀ, ਧੰਨ ਧੰਨ ਬਾਬਾ ਟੋਡਰਮਲ ਜੀ। ਧਰਮੀ ਲੋਕਾਂ ਨੇ ਧਰਮ ਦਾ ਕਿਸ ਤਰ੍ਹਾਂ ਧਰਮ ਦੀ ਕਮਾਈ ਕੀਤੀ ਜਾਂਦੀ ਹੈ, ਇਸ ਧਰਤੀ ਦੇ ਉੱਤੇ ਕਰਕੇ ਦਿਖਾਉਣੀ ਕੀਤੀ। ਪੰਥ ਅਕਾਲੀ ਗੁਰੂ ਨਾਨਕ ਦਲ ਦੇ ਆਪਾਂ ਸੇਵਾਦਾਰ ਹਾਂ। ਹਰ ਸਾਲ ਗੁਰੂ ਕੀਆਂ ਸੰਗਤਾਂ ਵਾਸਤੇ ਜੋ ਦੇਗਾਂ ਦੀ ਸੇਵਾ, ਪਿੱਛੇ ਲੰਗਰ ਦੀ ਸੇਵਾ ਚੱਲ ਰਹੀ ਹੈ ਇਹ ਸੜਕ ਦੇ ਉੱਤੇ ਜਿਹੜਾ ਹੈ, ਕਿਉਂਕਿ ਖੁੱਲ੍ਹੇ ਜਿਹੜਾ ਹੈ ਜੋੜ ਮੇਲੇ ਦੇ ਵਿੱਚ ਜਿਹੜਾ ਹੈ ਜਲ ਪਾਣੀ ਦਾ ਘੱਟ ਹੈ ਪਹਿਰਾ, ਇਸ ਕਰਕੇ ਗਿਰੀ, ਬਦਾਮ, ਖਸਖਾਸ, ਕਾਲੀ ਮਿਰਚ, ਹਰੀ ਲਾਚੀ, ਦੁੱਧ ਪਾ ਕੇ ਗੁਰੂ ਕੀਆਂ ਸੰਗਤਾਂ ਦੀ ਸੇਵਾ ਵਿੱਚ ਆਪਾਂ ਹਰ ਸਾਲ ਗੁਰੂ ਕਿਰਪਾ ਦੇ ਨਾਲ, ਸ਼ਹੀਦਾਂ ਦੀ ਮਿਹਰ ਦੇ ਨਾਲ ਇਸ ਸਥਾਨ ਤੇ ਸੇਵਾ ਸਤਿਗੁਰੂ ਬਖਸ਼ਦੇ ਆ। ਇਸ ਸਾਲ ਵੀ ਜਿਹੜੀ ਆ ਕਈ ਦਿਨਾਂ ਤੋਂ ਆਪਾਂ ਇੱਥੇ ਪਹੁੰਚੇ ਹੋਏ ਆ, ਸਮੇਤ ਘੋੜੇ, ਗੁਰੂ ਸਾਹਿਬ ਜੀ ਦੀ ਪਾਲਕੀ, ਨਿਸ਼ਾਨ, ਧੌਂਸੇ, ਨਗਾਰੇ, ਤੇ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਇਹ ਸੇਵਾ ਚੱਲ ਰਹੀ ਹੈ। ਗੁਰੂ ਕੀਆਂ ਸੰਗਤਾਂ ਨੂੰ ਬੇਨਤੀ ਹੈ ਨਿਮਰਤਾ ਸਹਿਤ, ਇਹ ਧਰਮੀ ਲੋਕਾਂ ਦੀ ਧਰਤੀ ਹੈ, ਇੱਥੇ ਬਿਲਕੁਲ ਪ੍ਰੇਮ ਦੇ ਨਾਲ, ਭਾਵਨਾ ਦੇ ਨਾਲ, ਸਰਧਾ ਦੇ ਨਾਲ ਸਾਨੂੰ ਜੋੜ ਮੇਲੇ ਤੇ ਦਰਸ਼ਨ ਕਰਕੇ ਆਪ ਦੇ ਜੀਵਨ ਨੂੰ ਸਫਲਾ ਕਰਨਾ ਚਾਹੀਦਾ ਹੈ। ਸਤਿਗੁਰੂ ਕਿਰਪਾ ਕਰਨ, ਸਾਰੀਆਂ ਸੰਗਤਾਂ ਨੂੰ ਆਪ ਦਾ ਪਿਆਰ ਬਖਸ਼ਣ, ਹਰ ਘਰ ਦੇ ਵਿੱਚ ਨਿਤਨੇਮ ਦੀ ਦਾਤ ਬਖਸ਼ਣ, ਘਰ ਘਰ ਹੋਵੇ ਧਰਮਸਾਲ, ਕੀਰਤਨ ਹੋਵੇ ਸਦਾ ਵਸੋਆ। ਸਦਾ ਹੀ ਗੁਰੂ ਸਾਹਿਬ ਜੀ ਗੁਰੂ ਕੀਆਂ ਸੰਗਤਾਂ ਨੂੰ ਆਪ ਦੇ ਚਰਨਾਂ ਦਾ ਆਸਰਾ। ਇੱਥੇ ਵਿਸਰਾਮ ਦਿੰਦੇ ਆ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਜੈਕਾਰਾ ਗਜਾਵੇ, ਨਿਹਾਲ ਹੋ ਜਾਵੇ, ਸ਼ਹੀਦਾਂ ਨੂੰ ਭਾਵੇ। ਸਤਿ ਸ੍ਰੀ ਅਕਾਲ।
ਗੁਰ ਬਰ ਅਕਾਲ, ਦੇਗ ਤੇਗ ਫਤਿਹ। ਵਾਹਿਗੁਰੂ ਜੀ
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਨਾਲ ਇਸ ਨਗਰ ਕੀਰਤਨ ਜੁੜੇ ਆ ਦਰਬਾਰ ਸਾਹਿਬ ਦੇ ਮੈਨੇਜਰ ਸਾਹਿਬ ਵੀ, ਉਹ ਵੀ ਸ਼ਹੀਦੀ ਦਿਹਾੜੇ ਦੇ ਜੋ ਨਗਰ ਕੀਰਤਨ ਨਿਕਲਿਆ ਗੁਰਦੁਆਰਾ ਸ਼੍ਰੀ ਫ਼ਤਹਿਗੜ੍ਹ ਸਾਹਿਬ ਤੋਂ, ਉਹਦੇ ਬਾਰੇ ਦੱਸਣਗੇ ਸਾਡੇ ਮੈਨੇਜਰ ਸਾਹਿਬ। ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਜ਼ੋਰਾਵਰ, ਧੰਨ ਧੰਨ ਬਾਬਾ ਫਤਿਹ ਸਿੰਘ, ਪੂਜਨੀਕ ਮਾਤਾ ਗੁਜਰ ਕੌਰ ਜੀ ਦੀ ਸ਼ਹੀਦੀ ਨੂੰ ਸਮਰਪਿਤ ਹਰੇਕ ਸਾਲ ਦੀ ਤਰ੍ਹਾਂ ਇਸ ਵਾਰ ਵੀ ਗੁਰਦੁਆਰਾ ਫ਼ਤਹਿਗੜ੍ਹ ਸਾਹਿਬ ਤੋਂ ਇਹ ਲਾਸਾਨੀ ਮਾਰਚ ਸ਼ੁਰੂ ਹੋਇਆ, ਜੋ ਸਵੇਰੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਛਤਰ ਛਾਇਆ ਹੇਠ ਪੰਜ ਪਿਆਰਿਆਂ ਦੀ ਅਗਵਾਈ ਦੇ ਵਿੱਚ ਇਹ ਆਰੰਭ ਹੋਇਆ ਸੀਗਾ। ਹੁਣ ਇਹ ਮਾਤਾ ਗੁਜਰੀ ਕਾਲਜ ਤੋਂ ਸਾਹਮਣੇ ਦੇ ਹੁੰਦਾ ਹੋਇਆ, ਕਚਹਿਰੀਆਂ ਮੋੜ ਤੋਂ ਹੁੰਦਾ, ਇਹ ਜਿਹੜੇ ਮਾਰਚ ਦੀ ਆ, ਇਹ ਸ਼ਹੀਦੀ ਮਾਰਚ ਦੀ ਜਿਹੜੀ ਸਮਾਪਤੀ ਆ, ਇਹ ਗੁਰਦੁਆਰਾ ਜੋਤੀ ਸਰੂਪ ਵਿਖੇ ਹੋਵੇਗੀ। ਬਹੁਤ ਸਾਰੀਆਂ ਸੰਗਤਾਂ ਇਸ ਮਾਰਚ ਦੇ ਵਿੱਚ ਆਪਣੀ ਸ਼ਰਧਾ ਤੇ ਸਤਿਕਾਰ ਭੇਟ ਕਰਨ ਵਾਸਤੇ ਪਹੁੰਚੀਆਂ ਨੇ। ਉਹਨਾਂ ਸਾਰੀਆਂ ਸੰਗਤਾਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ।
ਵਾਹਿਗੁਰੂ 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 ਜੀ, ਜਪੋ ਸਤਿਨਾਮ, ਸਤਿਨਾਮ, ਸਤਿਨਾਮ ਜੀ। ਵਾਹਿਗੁਰੂ, ਵਾਹਿਗੁਰੂ।
ਇਸ ਸ਼ਹੀਦੀ ਨਗਰ ਕੀਰਤਨ 'ਚ ਜਿੱਥੇ ਵਰਲਡ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਯੂਨੀਵਰਸਿਟੀ ਫਤਿਹਗੜ੍ਹ ਸਾਹਿਬ ਤੋਂ ਸਾਡੇ ਨਾਲ ਪ੍ਰਿੰਸੀਪਲ ਸਾਹਿਬ ਵੀ ਜੁੜੇ ਨੇ, ਉਹ ਵੀ ਕੀ ਸੰਦੇਸ਼ਾ ਦੇਣ ਜਾਣਗੇ?
ਅੱਜ ਸਮੂਹ ਸੰਗਤਾਂ ਵੱਲੋਂ ਸਾਹਿਬਜ਼ਾਦਾ ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ ਤੇ ਮਾਤਾ ਗੁਜਰੀ ਜੀ ਦੀ ਸ਼ਹਾਦਤ ਨੂੰ ਸਮਰਪਿਤ ਨਗਰ ਕੀਰਤਨ ਦੇ ਵਿੱਚ ਸੰਗਤਾਂ ਵੱਲੋਂ ਸ਼ਮੂਲੀਅਤ ਕੀਤੀ ਜਾ ਰਹੀ ਹੈ। ਯੂਨੀਵਰਸਿਟੀ ਵੱਲੋਂ ਵੀ ਯੂਨੀਵਰਸਿਟੀ ਦੇ ਵਿਦਿਆਰਥੀ, ਸਟਾਫ, ਅਧਿਕਾਰੀ ਸਾਹਿਬਾਨ ਸਾਰੇ ਇਸ ਨਗਰ ਕੀਰਤਨ ਵਿੱਚ ਸ਼ਮੂਲੀਅਤ ਕਰ ਰਹੇ ਹਨ। ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਸਾਡੇ ਗੱਤਕਾ ਦੀ ਟੀਮ ਜਿਹੜੀ ਆ, ਉਹ ਗੱਤਕਾ ਦੇ ਜੌਹਰ ਦਿਖਾ ਰਹੀ ਹੈ। ਯੂਨੀਵਰਸਿਟੀ ਵੱਲੋਂ ਸੰਗਤ ਦੀ ਸਹੂਲੀਅਤ ਵਾਸਤੇ ਵੱਖ-ਵੱਖ ਤਰ੍ਹਾਂ ਦੇ ਕੈਂਪ ਲਾਏ ਜਾਂਦੇ ਹਨ, ਜਿਨ੍ਹਾਂ ਦੇ ਵਿੱਚ ਇੱਕ ਅਸੀਂ ਗੁਰਮਤਿ ਸਾਹਿਤ ਪ੍ਰਦਰਸ਼ਨੀ ਦਾ ਪ੍ਰਬੰਧ ਕੀਤਾ ਹੈ, ਜਿਹਦੇ ਵਿੱਚ ਗੁਰਮਤਿ ਸਾਹਿਤ, ਗੁਰਬਾਣੀ ਨਾਲ ਰਿਲੇਟਡ ਜਾਂ ਸਿੱਖ ਇਤਿਹਾਸ ਨਾਲ ਸੰਬੰਧਿਤ ਸਾਹਿਤ ਜਿਹੜਾ ਆ, ਉਹਦੀ ਪ੍ਰਦਰਸ਼ਨੀ ਲੱਗੀ ਆ ਤੇ ਬਹੁਤ ਸਾਰੀਆਂ ਸੰਗਤਾਂ ਇਹਦਾ ਲਾਹਾ ਲੈ ਰਹੀਆਂ ਆ। ਉਸ ਤੋਂ ਇਲਾਵਾ ਯੂਨੀਵਰਸਿਟੀ ਵੱਲੋਂ ਫਿਜ਼ੀਓਥੈਰੇਪੀ ਕੈਂਪ ਲਗਾਇਆ ਗਿਆ ਹੈ, ਦਸਤਾਰ ਸਿਖਲਾਈ ਕੈਂਪ ਲਗਾਇਆ ਜਾ ਰਿਹਾ ਹੈ, ਜਿਹਦੇ ਵਿੱਚ ਜਿਹੜੇ ਬੱਚੇ ਗੁਰਸਿੱਖੀ ਸਰੂਪ ਦੇ ਵਿੱਚ ਵਾਪਸ ਆਉਣਾ ਚਾਹੁੰਦੇ ਹਨ, ਉਹਨਾਂ ਤੋਂ ਪ੍ਰਣ ਲਿਆ ਜਾ ਰਿਹਾ ਹੈ ਤੇ ਉਹਨਾਂ ਨੂੰ ਫ੍ਰੀ ਦਸਤਾਰ ਦਿੱਤੀ ਜਾ ਰਹੀ ਹੈ। ਤੇ ਅਗਲੇ ਸਾਲ ਜਦੋਂ ਬੱਚੇ ਉਹ ਸਾਬਤ ਸੂਰਤ ਹੋ ਕੇ ਆਉਣਗੇ ਤਾਂ ਉਹਨਾਂ ਦਾ ਸਨਮਾਨ ਵੀ ਕਰਾਂਗੇ। ਤੇ ਰਾਤ ਸ਼ਾਮ ਨੂੰ ਅਸੀਂ ਸੰਗਤ ਦੇ ਨੂੰ ਧਾਰਮਿਕ ਡਾਕੂਮੈਂਟਰੀਜ਼ ਜੋ ਸਿੱਖ ਇਤਿਹਾਸ ਨਾਲ ਸੰਬੰਧਿਤ ਹੈ, ਉਹਨਾਂ ਦਾ ਸ਼ੋਅ ਦਿਖਾਉਂਦੇ ਹਾਂ। ਤੇ ਇਸ ਤਰ੍ਹਾਂ ਹੋਰ ਵੱਖ-ਵੱਖ ਗਤੀਵਿਧੀਆਂ, ਸਾਡੇ NSS ਦੇ ਲਗਭਗ 200 ਦੇ ਕਰੀਬ ਵਲੰਟੀਅਰ ਜਿਹੜੇ ਆ, ਉਹ ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ ਸੰਗਤ ਦੀ ਸਹੂਲੀਅਤ ਵਾਸਤੇ ਸੰਗਤ ਨੂੰ ਗਾਈਡ ਕਰ ਰਹੇ ਆ। ਤੇ ਸਾਡੀ ਕੋਸ਼ਿਸ਼ ਰਹਿੰਦੀ ਹੈ ਕਿ ਜਿੰਨੀ ਵੀ ਅਸੀਂ ਇੱਥੇ ਸੰਗਤ ਦੇ ਆਏ ਦੀ ਸੇਵਾ ਕਰ ਸਕੀਏ, ਤਾਂ ਉਸ ਤਰ੍ਹਾਂ ਦੀਆਂ ਗਤੀਵਿਧੀਆਂ ਅਸੀਂ ਕਰੀਏ, ਕਿਉਂਕਿ ਇਹ ਜਿਹੜੀ ਸ਼ਹਾਦਤ ਹੈ, ਬਹੁਤ ਹੀ ਲਾਸਾਨੀ ਸ਼ਹਾਦਤ ਹੈ। ਹੱਕ, ਸੱਚ ਤੇ ਇਨਸਾਫ ਵਾਸਤੇ, ਧਰਮ ਦੀ ਆਜ਼ਾਦੀ ਵਾਸਤੇ ਦਿੱਤੀ ਹੋਈ ਸ਼ਹਾਦਤ ਜਿਹੜੀ ਆ ਸਾਹਿਬਜ਼ਾਦਿਆਂ ਦੀ, ਇਹ ਦੁਨੀਆ ਦੇ ਵਿੱਚ ਬੇਮਿਸਾਲ ਹੈ ਅਤੇ ਇਹ ਕਦੀ ਵੀ ਆਸ ਨਹੀਂ ਹੈ ਕਿ ਇਸ ਤਰ੍ਹਾਂ ਦੀ ਸ਼ਹਾਦਤ ਦੁਬਾਰਾ ਕਦੀ ਦੁਨੀਆ ਵਿੱਚ ਹੋਏਗੀ। ਸੋ ਪੂਰੀ ਦੁਨੀਆ ਨੂੰ ਇਸ ਸ਼ਹਾਦਤ ਤੋਂ ਸੇਧ ਲੈਣ ਦੀ ਲੋੜ ਹੈ।
ਸਾਰੇ ਬੱਚੇ ਬੋਲੋ। ਸਤਿ ਸ੍ਰੀ ਅਕਾਲ।
ਤੁਸੀਂ ਦੇਖ ਸਕਦੇ ਹੋ ਲੱਖਾਂ ਦੀ ਤਾਦਾਦ ਦੇ ਵਿੱਚ ਸੰਗਤ ਸਾਡੇ ਨਾਲ ਜੁੜੇ ਨੇ। ਪੰਜਾਬ ਦੇ ਪ੍ਰਸਿੱਧ ਲੋਕ ਗਾਇਕ ਵੀ ਨੇ ਬਿੱਟੂ ਜੀ, ਜੋ ਖੰਨੇ ਤੋਂ, ਉਹ ਵੀ ਨਗਰ ਕੀਰਤਨ 'ਚ ਹਾਜ਼ਰੀ ਭਰ ਰਹੇ ਆ। ਆਓ ਸੁਣੀਏ, ਕੀ ਸੰਦੇਸ਼ ਦੇਣਾ ਚਾਹੋਗੇ ਨਗਰ ਕੀਰਤਨ ਦੇ ਬਾਰੇ?
ਸਭ ਤੋਂ ਪਹਿਲਾਂ ਤਾਂ ਦੁਨੀਆ ਭਰ 'ਚ ਵਸਦੇ ਪੰਜਾਬੀ ਗੁਰੂ ਨਾਨਕ ਨਾਮ ਲੇਵਾ ਸੰਗਤ ਨੂੰ ਮੇਰੇ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਹੀ ਇੱਕ ਸਾਡੇ ਲਈ ਇਤਿਹਾਸਕ, ਕਹਿਣ ਦਾ ਭਾਵ, ਦਿਹਾੜਾ ਹੈ। ਸਾਡੀਆਂ ਖਾਲਸਾ ਪੰਥ ਹੀ ਨਹੀਂ, ਸਾਡੇ ਕਹਿਣ ਦਾ ਭਾਵ ਵੀ ਸਿੱਖ ਕੌਮ ਦੀਆਂ ਜਿਹੜੀਆਂ ਨੀਹਾਂ ਨੂੰ ਮਜ਼ਬੂਤ ਕਰ ਗਏ ਸਾਡੇ ਦਸਵੇਂ ਪਾਤਸ਼ਾਹ ਕਲਗੀਧਰ ਪਿਤਾ ਦੇ ਲਖਤੇ ਜਿਗਰ ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ, ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ, ਮਾਤਾ ਗੁਜਰ ਕੌਰ ਜੀ, ਉਹਨਾਂ ਦਾ ਸ਼ਹੀਦੀ ਦਿਹਾੜਾ ਹੈ। ਇੱਥੇ ਅਸੀਂ ਉਹਨਾਂ ਦੀ ਇਸ ਧਰਤੀ ਤੇ ਆਪਣਾ ਸੀਸ ਨਿਵਾਉਣ ਲਈ ਆਏ ਹਾਂ ਤੇ ਅਕਾਲ ਪੁਰਖ ਦੇ ਅੱਗੇ ਅਰਦਾਸ ਕਰਨ ਆਏ ਹਾਂ ਵੀ ਸੱਚੇ ਪਾਤਸ਼ਾਹ, ਜਿਹੜੀ ਸੰਗਤ ਬੇਮੁਖ ਹੋਈ ਹੈ ਗੁਰੂ ਤੋਂ, ਉਹਨਾਂ ਨੂੰ ਵੀ ਆਪਣੇ ਲੜ ਲਾਵੀਂ। ਧੰਨਵਾਦ।
ਸੋ ਤੁਸੀਂ ਸੁਣਿਆ, ਬਿੱਟੂ ਜੀ ਨੇ ਦੱਸਿਆ ਵੀ ਗੁਰੂ ਤੋਂ ਜੋ ਬੇਮੁਖ ਹੋਏ ਆ ਵੀ ਉਹਨਾਂ ਨੂੰ ਗੁਰੂ ਦੇ ਲੜ ਲੱਗਣਾ ਚਾਹੀਦਾ। ਆਓ ਤੁਹਾਨੂੰ ਅਸੀਂ ਨਗਰ ਕੀਰਤਨ ਦੇ ਹੋਰ ਵੀ ਦਰਸ਼ਨ ਕਰਾਈਏ।
ਨਾ ਕੋਈ ਮਰੇ ਨਾ ਆਵੇ ਚਾਇਆ, ਨਾ ਕੋਈ ਮਰੇ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਫ਼ਰੇ ਸ਼ਹਾਦਤ ਦੇ ਰਾਹੀਂ ਸੰਗਤ ਨੂੰ ਵੀ ਜੋੜਿਆ ਤੇ ਅੱਜ ਇਸ ਨਗਰ ਕੀਰਤਨ ਦੇ ਵਿੱਚ ਸੰਗਤਾਂ ਨੂੰ ਵੀ ਪ੍ਰੇਰਿਤ ਕਰ ਰਹੇ ਹਾਂ। ਆਓ ਉਹਨਾਂ ਨਾਲ ਵੀ ਗੱਲਬਾਤ ਕਰੀਏ ਗਿਆਨੀ ਹਰਪਾਲ ਸਿੰਘ ਜੀ ਨਾਲ। ਹਾਂਜੀ ਵਾਹਿਗੁਰੂ ਜੀ।
ਨਗਰ ਕੀਰਤਨ ਗੁਰੂ ਸਾਹਿਬ ਜੀ ਦੀ ਅਗਵਾਈ 'ਚ, ਪੰਜ ਪਿਆਰੇ ਸਾਹਿਬਾਨ ਦੀ ਅਗਵਾਈ 'ਚ ਚੱਲਣ ਦਾ ਇੱਕ ਅਹਿਦ ਹੁੰਦਾ ਕਿ ਅਸੀਂ ਗੁਰੂ ਗ੍ਰੰਥ ਤੇ ਗੁਰੂ ਪੰਥ ਦੀ ਅਗਵਾਈ ਕਬੂਲਦੇ ਹਾਂ। ਔਰ ਇਹ ਨਗਰ ਕੀਰਤਨ ਕੌਮ ਦਾ ਸਭ ਤੋਂ ਵਿਲੱਖਣ ਨਗਰ ਕੀਰਤਨ ਹੈ, ਜਿਹਦੇ ਵਿੱਚ ਜਪਜੀ ਸਾਹਿਬ ਦਾ ਪਾਠ ਕਰਕੇ ਆਰੰਭਤਾ ਹੁੰਦੀ ਹੈ ਤੇ ਸੋਹਿਲੇ ਦਾ ਪਾਠ ਕਰਕੇ ਸੰਪੂਰਨਤਾ ਹੁੰਦੀ ਹੈ। ਜਿਹੜਾ ਇੱਕ ਅਹਿਸਾਸ ਹੁੰਦਾ ਜਿਵੇਂ ਅਸੀਂ ਬਿਬਾਨ ਨਾਲ ਤੁਰਦੇ ਹਾਂ, ਕਦੀ ਸਾਹਿਬਜ਼ਾਦਿਆਂ ਦੇ ਸਸਕਾਰ ਲਈ ਸਰੀਰ ਇੱਥੋਂ ਇੱਦਾਂ ਗਏ ਸੀ, ਚਾਰ ਮੋਢੇ ਬੜੀ ਮੁਸ਼ਕਲ ਨਾਲ ਜੁੜੇ ਸੀ। ਅੱਜ ਸਾਰਾ ਪੰਥ ਇਸ ਅਹਿਸਾਸ ਨਾਲ ਜੁੜਦਾ ਕਿ ਅਸੀਂ ਉਸ ਘੜੀ ਨੂੰ, ਉਸ ਪਲ ਨੂੰ ਜਿਵੇਂ ਅਸੀਂ ਜੂ ਰਹੇ ਹੁੰਦੇ ਹਾਂ। ਸੋ ਬੜੇ ਵੈਰਾਗ ਵਿੱਚ, ਬੜੀ ਗੰਭੀਰਤਾ ਦੇ ਨਾਲ ਇਹ ਨਗਰ ਕੀਰਤਨ ਜੋਤੀ ਸਰੂਪ ਸਾਹਿਬ ਜਾ ਕੇ ਸੰਪੂਰਨ ਹੋਏਗਾ। ਸਾਹਿਬਜ਼ਾਦਿਆਂ ਦੇ ਸ਼ਹੀਦੀ ਸਥਾਨ ਤੋਂ ਸਸਕਾਰ ਸਥਾਨ ਤੱਕ ਦਾ ਇਹ ਸਫ਼ਰ ਬਹੁਤ ਪ੍ਰੇਮ ਤੇ ਵੈਰਾਗ ਦਾ ਸਫ਼ਰ ਹੈ, ਉਹ ਸੰਗਤ ਨਾਲ ਚੱਲ ਰਹੀ ਹੈ।
ਤੁਸੀਂ ਸੁਣਿਆ ਗਿਆਨੀ ਹਰਪਾਲ ਸਿੰਘ ਜੀ ਨੇ ਦੱਸਿਆ ਵੀ ਇਹ ਨਗਰ ਕੀਰਤਨ ਇੱਕ ਬੈਰਾਗ ਦਾ ਨਗਰ ਕੀਰਤਨ ਹੈ, ਜਿਹੜਾ ਕਿ ਗੁਰਦੁਆਰਾ ਸ਼੍ਰੀ ਫ਼ਤਹਿਗੜ੍ਹ ਸਾਹਿਬ ਤੋਂ ਆਰੰਭ ਹੋ ਕੇ ਗੁਰਦੁਆਰਾ ਸ਼੍ਰੀ ਜੋਤੀ ਸਰੂਪ ਵਿਖੇ ਜੋ ਸਮਾਪਤੀ ਕੀਰਤਨ ਸੋਹਿਲੇ ਦੇ ਨਾਲ ਹੀ ਹੋਏਗਾ। ਸੋ ਆਓ ਤੁਹਾਨੂੰ ਅਸੀਂ ਹੋਰ ਵੀ ਨਗਰ ਕੀਰਤਨ ਦੇ ਦਰਸ਼ਨ ਕਰਾਈਏ।
ਜਿਨ ਕੋ ਪੂਰਬ ਲੇਖਿਆ, ਜਿਨ ਕੋ ਪੂਰਬ ਲੇਖਿਆ।
ਪੂਰਬ ਲੇਖਿਆ, ਜਿਨ ਕੋ ਪੂਰਬ ਲੇਖਿਆ।
ਧੰਨ ਧੰਨ ਬਾਬਾ ਜੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ।
ਧੰਨ ਧੰਨ ਬਾਬਾ ਜੋਰਾਵਰ ਸਿੰਘ ਜੀ।
ਪੂਰਬ ਲੇਖਿਆ, ਜਿਨ ਕੋ ਪੂਰਬ ਲੇਖਿਆ।
ਪੂਰਬ ਲੇਖਿਆ, ਜਿਨ ਕੋ ਪੂਰਬ ਲੇਖਿਆ।
ਇਸ ਨਗਰ ਕੀਰਤਨ
ਕੀ ਸੰਦੇਸ਼ ਦੇ ਰਹੇ ਹੋ? ਸਿਰ ਤੇ ਬਾਜ ਰੱਖਿਆ ਕਲਗੀਆਂ ਵਾਲੇ ਦਾ, ਸੰਦੇਸ਼ ਕੀ ਦੇਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਸੰਗਤ ਜੋ ਹੁੰਮ ਹੁਮਾ ਕੇ ਗੁਰਦੁਆਰਾ ਸ਼੍ਰੀ ਫ਼ਤਹਿਗੜ੍ਹ ਸਾਹਿਬ ਪਹੁੰਚੀ ਹੈ, ਸੋ ਆਪ ਸਭ ਸਿੱਖ ਸੰਗਤਾਂ ਨੂੰ ਜੀ ਆਇਆਂ ਨੂੰ ਹੈ। ਅੱਜ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਜੀ ਦਾ ਸੰਸਕਾਰ ਸ਼੍ਰੀ ਜੋਤੀ ਸਰੂਪ ਸਾਹਿਬ ਹੋਇਆ ਸੀ, ਜੋ ਕਿ ਫਤਿਹਗੜ੍ਹ ਸਾਹਿਬ ਤੋਂ ਲੈ ਕੇ ਨਗਰ ਕੀਰਤਨ ਜੋਤੀ ਸਰੂਪ ਸਾਹਿਬ ਤੱਕ ਜਾਂਦਾ ਹੈ ਜੀ। ਸੋ ਜੋ ਵੀ ਸੰਗਤਾਂ ਹੁੰਮ ਹੁਮਾ ਕੇ ਪਹੁੰਚ ਰਹੀਆਂ, ਸਭ ਨੂੰ ਬੇਨਤੀ ਹੈ ਕਿ ਸਿਰ ਤੇ ਕੇਸਰੀ ਦਮਾਲੇ, ਨੀਲੇ ਦਸਤਾਰਾਂ ਸਜਾ ਕੇ ਜ਼ਰੂਰ ਪਹੁੰਚੋ, ਨੰਗੇ ਸਿਰਾਂ ਨਾ ਆਓ ਮੇਰੇ ਵੀਰ। ਜੋ ਵੀ ਇਸ ਸ਼ਹੀਦਾਂ ਦੇ ਸਥਾਨ ਤੇ ਆ ਰਹੇ, ਆਪਾਂ ਨੇਮ ਕਰਕੇ ਜਾਈਏ, ਅੰਮ੍ਰਿਤਧਾਰੀ ਹੋਈਏ, ਸਿੰਘ ਸਜੀਏ ਜੀ।
ਬਾਬਾ ਜੀ, ਤੁਸੀਂ ਇਸ ਨਗਰ ਕੀਰਤਨ ਦੇ ਵਿੱਚ ਪੁਰਾਤਨ ਪੰਛੀ ਜੋ ਆਪਣੇ ਗੁਰੂ ਗੋਬਿੰਦ ਸਿੰਘ ਜੀ ਸਾਜਿਆ ਹੋਇਆ, ਆਪਾਂ ਵੀ ਗੱਲ ਕਹਿ ਦਈਏ ਬਾਜ, ਬਾਜ ਨਾਲ ਲੈ ਕੇ ਇਹਦੇ ਬਾਰੇ ਕੀ ਤੁਸੀਂ ਸੰਦੇਸ਼ਾ ਦੇਣਾ ਚਾਹੁੰਦੇ ਹੋ, ਦੱਸਣਾ ਚਾਹੁੰਦੇ ਹੋ?
ਮਹਾਰਾਜ ਨੇ ਬਾਜ, ਲੋਕ ਹੋਰ ਵੀ ਜਾਨਵਰ ਕੁੱਤੇ ਬਿੱਲੇ ਆਪਣੇ ਕਬੂਤਰ ਰੱਖਦੇ, ਪਰ ਮਹਾਰਾਜ ਨੇ ਬਾਜ ਰੱਖਿਆ ਹੈ। ਬਾਜ ਕਦੇ ਕਿਸੇ ਦੀ ਗੁਲਾਮੀ ਨਹੀਂ ਕਰਦਾ। ਜੇ ਬਾਜ ਨਾ ਕਿਸੇ ਦੀ ਗੁਲਾਮੀ ਸਹੇ, ਨਾ ਇਹ ਪਿੰਜਰੇ 'ਚ ਰਹੇ। ਜੇ ਤੁਸੀਂ ਇਸ ਨੂੰ ਪਿੰਜਰੇ 'ਚ ਰੱਖਦੇ ਹੋ ਮਹਾਰਾਜ, ਇਹ ਜਾਂ ਤਾਂ ਪਿੰਜਰਾ ਤੋੜ ਦੇਵੇਗਾ, ਜੇ ਪਿੰਜਰਾ ਨਹੀਂ ਟੁੱਟਦਾ, ਇਹ ਆਪ ਆਪਣੇ ਆਪ ਨੂੰ ਮਾਰ ਲੈਂਦਾ ਜੀ। ਇਹ ਕਦੇ ਕਿਸੇ ਦੀ ਕੈਦ ਬਰਦਾਸ਼ਤ ਨਹੀਂ ਕਰਦੇ। ਮਹਾਰਾਜ ਦੀ ਬਖਸ਼ੀ ਹੋਈ ਅਸੀਸ ਆ, ਜੋ ਜਦ ਤੱਕ ਸਾਡੇ ਸਵਾਸ ਹਨ ਅਸੀਂ ਆਪਣੇ ਨਾਲ ਰੱਖਾਂਗੇ ਮਹਾਰਾਜ।
ਤਾਂ ਤੁਸੀਂ ਸੁਣਿਆ ਸਿੰਘ ਸਾਹਿਬ ਤੋਂ ਵੀ, ਉਹਨੇ ਦੱਸਿਆ ਵੀ ਬਾਜ ਜੋ ਕਿ ਇੱਕ ਆਜ਼ਾਦ ਪੰਛੀ ਹੈ, ਸਾਡੀ ਆਜ਼ਾਦ ਪ੍ਰਤੀਕ ਦਾ ਨਿਸ਼ਾਨ ਹੈ ਬਾਜ। ਸੋ ਆਓ ਤੁਸੀਂ ਹੋਰ ਵੀ ਨਗਰ ਕੀਰਤਨ ਦੇ ਅਸੀਂ ਦਰਸ਼ਨ ਕਰਾਈਏ। ਤੀਰ ਜੋ ਸਾਡੇ ਤੀਰ ਹਨ, ਉਹਨਾਂ ਨਾਲ ਲੈ ਕੇ ਚੱਲੇ ਆ, ਉਹਨਾਂ ਨਾਲ ਵੀ ਗੱਲਬਾਤ ਕਰਨੀ। ਕੀ ਕਹਿਣਾ ਚਾਹੋਗੇ ਮੈਨੂੰ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ, ਧੰਨ ਧੰਨ ਮਾਤਾ ਗੁਜਰ ਕੌਰ ਜੀ ਦੇ ਸ਼ਹੀਦੀ ਸਥਾਨ ਗੁਰਦੁਆਰਾ ਸ਼੍ਰੀ ਫ਼ਤਹਿਗੜ੍ਹ ਸਾਹਿਬ ਤੋਂ ਜਿਹੜਾ ਨਗਰ ਕੀਰਤਨ ਆਰੰਭ ਹੋਇਆ ਹੈ, ਜੋ ਵੱਖ-ਵੱਖ ਪੜਾਵਾਂ ਤੋਂ ਹੁੰਦਾ ਹੋਇਆ ਗੁਰਦੁਆਰਾ ਜੋਤੀ ਸਰੂਪ ਸਾਹਿਬ ਜਾ ਕੇ ਕੀਰਤਨ ਸੋਹਿਲਾ ਸਾਹਿਬ ਤੇ ਬੇਅੰਤ ਬਾਣੀਆਂ ਦੇ ਜਾਪ ਦੇ ਨਾਲ ਸਮਾਪਤੀ ਜਿਹੜੀ ਨਗਰ ਕੀਰਤਨ ਦੀ ਹੋਏਗੀ। ਤੇ ਸਾਰੀਆਂ ਹੀ ਸੰਗਤਾਂ ਬੜੇ ਪਿਆਰ ਸ਼ਰਧਾ ਦੇ ਨਾਲ ਵਾਹਿਗੁਰੂ ਜਾਪ ਕਰਦੇ ਆ ਨਗਰ ਕੀਰਤਨ ਦੇ ਵਿੱਚ ਹਾਜ਼ਰੀਆਂ ਭਰਦੇ ਨੇ।
ਸਿੰਘ ਸਾਹਿਬ, ਪੁਰਾਤਨ ਆਪਣੇ ਹਥਿਆਰ ਜੋ ਕਿ ਤੀਰ ਨਾਲ ਲੈ ਕੇ ਚੱਲੇ, ਇਹਦੇ ਬਾਰੇ ਕੀ ਦੱਸਣਾ ਸੰਦੇਸ਼ਾ ਦਿਓ?
ਇਹ ਕਲਗੀਧਰ ਪਾਤਸ਼ਾਹ ਜੀ ਦਾ ਬਚਨ ਆਉਂਦਾ ਹੈ ਜੀ, ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਮੁਖਵਾਕ ਪਾਤਸ਼ਾਹੀ ਦਸਵੀਂ, ਤਬ ਤੁਮ ਭਨਿਓ ਗਰੀਬ ਨਿਵਾਜ, ਸ਼ਸਤਰ ਕੇ ਦੀਨ ਹੈ ਰਾਜ। ਅਨੰਗ ਸੰਗ ਸਾਰੇ ਪ੍ਰਭੂ ਦੀ ਸੁਣਾਈ, ਬਿਨਾ ਤੇਗ ਤੀਰੰਗ ਰਹੇ ਨਾਹੀ ਭਾਈ। ਬਿਨਾ ਸ਼ਸਤਰ ਕੇਸੰਗ ਨਰੰਗ ਭੇੜ ਜਾਨੋ, ਗਹੇ ਕਾਨ ਤਾਂ ਕੋ ਕਿਤੇ ਲੈ ਸਿਧਾਨੋ। ਇਹ ਹੈ ਮੋਰ ਆਗਿਆ ਸੁਨ ਲਿਹੋ ਪਿਆਰੇ, ਬਿਨਾ ਤੇਗ ਕੇਸੰਗ ਨਾ ਦੇਵੋ ਦੀਦਾਰੇ। ਜਬ ਹਮਰੇ ਦਰਸ਼ਨ ਕੋ ਆਵੋ, ਬਨ ਸੁਚੇਤਨ ਸ਼ਸਤਰ ਸਜਾਵੋ, ਕਮਰ ਕੱਸਾ ਕਰ ਦੇਹੋ ਦਿਖਾਈ, ਹਮਰੀ ਖੁਸ਼ੀ ਹੋਏ ਅਧਿਕਾਈ। ਇਹ ਕਲਗੀਧਰ ਪਾਤਸ਼ਾਹ ਜੀ ਦੇ ਬਚਨਾਂ ਦੀ ਪਾਲਣਾ ਕਰਦੇ ਹੋਏ ਤਿਆਰ ਬਰ ਤਿਆਰ ਹਮੇਸ਼ਾ ਰਹਿਣ ਦੀ ਕੋਸ਼ਿਸ਼ ਕਰੀਏ।
ਪ੍ਰਬੰਧਕ ਕਮੇਟੀ ਦੇ ਕਾਰਜਕਾਰੀ ਮੈਂਬਰ ਸਰਦਾਰ ਰਜਿੰਦਰ ਸਿੰਘ ਖਾਲਸਾ ਜੋ ਕਿ ਅਮਲੋਹ ਹਲਕੇ ਤੋਂ ਨੇ, ਆਓ ਉਹਨਾਂ ਨਾਲ ਵੀ ਗੱਲਬਾਤ ਕਰੀਏ। ਕੀ ਕਹਿਣਾ ਚਾਹੋਗੇ ਸ਼ਹੀਦੀ ਨਗਰ ਕੀਰਤਨ?
ਕੌਮ ਦੇ ਮਹਾਨ ਸ਼ਹੀਦ ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ, ਜਗਤ ਮਾਤਾ ਮਾਤਾ ਗੁਜਰੀ ਜੀ ਦੀ ਲਾਸਾਨੀ ਸ਼ਹਾਦਤ ਨੂੰ ਸਮਰਪਿਤ ਅੱਜ ਤੀਸਰੇ ਦਿਨ ਦਾ ਜਿਹੜੀ ਦੀਵਾਨ ਦੀ ਸਵੇਰੇ 9 ਵਜੇ ਆਰੰਭਤਾ ਹੋਈ ਹੈ, ਜੋ ਨਗਰ ਕੀਰਤਨ ਹੈ ਗੁਰੂ ਗ੍ਰੰਥ ਤੇ ਗੁਰੂ ਪੰਥ ਦੀ ਅਗਵਾਈ ਦੇ ਵਿੱਚ, ਜਿਹੜਾ ਕਿ 9 ਵਜੇ ਤੋਂ ਆਰੰਭ ਹੋ ਚੁੱਕਿਆ ਹੈ। ਜਪਜੀ ਸਾਹਿਬ ਦੇ ਪਾਠ, ਅਰਦਾਸ ਬੇਨਤੀ ਕਰਕੇ ਤੇ ਉਪਰੰਤ ਚੱਲਦਾ ਹੋਇਆ ਪੜਾਅ ਦਰ ਪੜਾਅ 1 ਵਜੇ ਦੇ ਕਰੀਬ ਗੁਰਦੁਆਰਾ ਜੋਤੀ ਸਰੂਪ ਸਾਹਿਬ ਵਿਖੇ ਪਹੁੰਚਣਾ ਹੈ, ਜਿਹੜਾ ਕਿ ਉੱਥੇ ਸੋਹਿਲਾ ਸਾਹਿਬ ਦੇ ਪਾਠ ਕਰਕੇ, ਅਰਦਾਸ ਬੇਨਤੀ ਕਰਕੇ, ਸਾਹਿਬਜ਼ਾਦਿਆਂ ਨੂੰ, ਮਹਾਨ ਸ਼ਹੀਦਾਂ ਨੂੰ ਸ਼ਰਧਾ ਤੇ ਸਤਿਕਾਰ ਭੇਟ ਕਰਕੇ ਉੱਥੇ ਸਮਾਪਤੀ ਹੋਣੀ ਹੈ।
ਆਏ ਕਰੇ ਕਰੇ। ਜੋ ਕਿ ਕਾਰਜਕਾਰੀ ਮੈਂਬਰ ਵੀ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਉਹ ਵੀ ਜੁੜੇ ਨੇ। ਆਓ ਕੀ ਸੰਦੇਸ਼ ਦੇਖਦੇ ਨੇ, ਉਹਨਾਂ ਵੀ ਸੁਣੀਏ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ, ਮਾਤਾ ਗੁਜਰ ਕੌਰ ਜੀ, ਉਹਨਾਂ ਦੀ ਲਾਸਾਨੀ ਸ਼ਹਾਦਤ ਨੂੰ ਜਿੱਥੇ ਮੈਂ ਸਮਝਦਾ ਕੁੱਲ ਆਲਮ ਅੱਜ ਆਪਣੀ ਸ਼ਰਧਾ ਤੇ ਸਤਿਕਾਰ ਭੇਟ ਕਰ ਰਿਹਾ ਹੈ, ਇਹ ਉਹਨਾਂ ਦੀ ਅਦੁੱਤੀ ਕੁਰਬਾਨੀ ਸੀ ਜਿਹੜੀ ਉਹਨਾਂ ਨੇ ਇਸ ਜਗਤ ਉੱਤੇ ਦਿੱਤੀ ਤੇ ਉਹਨਾਂ ਨੇ ਇਹ ਸੇਧ ਪਾਈ ਕਿ ਕਿਵੇਂ ਧਰਮ ਦੇ ਵਿੱਚ ਪਰਪੱਕ ਰਹਿਣਾ। ਮੈਂ ਉਹਨਾਂ ਦੀ ਸ਼ਹਾਦਤ ਨੂੰ ਜਿੱਥੇ ਸ਼ਤ ਸ਼ਤ ਨਮਸਕਾਰ ਕਰਦਾ, ਉੱਥੇ ਹੀ ਕਲਗੀਧਰ ਪਾਤਸ਼ਾਹ ਨੂੰ ਵੀ ਨਮਸਕਾਰ ਕਰਦਾ ਕਿ ਸੱਚੇ ਪਾਤਸ਼ਾਹ ਆਪਣੇ ਪੁੱਤਰ ਵਾਰ ਕੇ ਵੀ ਆਪਨੇ ਕਿਹਾ, ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ।
ਮਾੜੇ ਮਾੜੇ ਕਰੇ, ਚਲੋ ਮਾੜੇ ਮਾੜੇ।
ਸਾਨੂੰ ਸਾਰੇ ਖਾਲਸਾ ਪੰਥ ਨੂੰ ਆਪਣਾ ਪੁੱਤਰ ਹੋਣਾ ਗਰਦਾਨਿਆ। ਕਲਗੀਧਰ ਪਾਤਸ਼ਾਹ ਦੀ ਖਾਸੀਅਤ ਸੀ, ਉਹ ਜੋ ਕਹਿੰਦੇ ਸੀ ਉਹ ਕਰਦੇ ਸੀ, ਜੋ ਕਰਦੇ ਸੀ ਉਹ ਕਹਿੰਦੇ ਸੀ। ਕਲਗੀਧਰ ਪਾਤਸ਼ਾਹ ਨੇ ਚਮਕੌਰ ਦੀ ਗੜ੍ਹੀ ਦੇ ਵਿੱਚ ਜਿਸ ਵੇਲੇ ਪੁੱਤ ਵਾਰੇ ਤੇ ਉੱਥੋਂ ਜਦੋਂ ਨਿਕਲਣ ਲੱਗੇ, ਭਾਈ ਮਹਾਂ ਸਿੰਘ ਜੀ ਕਹਿੰਦੇ, ਕਲਗੀਧਰ ਪਾਤਸ਼ਾਹ ਜੀ, ਸਾਹਿਬਜ਼ਾਦਾ ਅਜੀਤ ਸਿੰਘ ਦੀ ਲਾਸ਼ ਪਈ ਹੈ, ਉੱਤੇ ਪੜਦਾ ਕੱਪੜਾ ਪਾ ਦਈਏ। ਕਲਗੀਧਰ ਪਾਤਸ਼ਾਹ ਨੇ ਕਿਹਾ, ਨਹੀਂ, ਤੂੰ ਪੁੱਤਰਾਂ ਪੁੱਤਰਾਂ ਦੇ ਵਿੱਚ ਭੇਤ ਨਾ ਕਰ। ਖਾਲਸਾ ਪੰਥ ਨੂੰ ਕਲਗੀਧਰ ਪਾਤਸ਼ਾਹ ਨੇ ਪੁੱਤਰ ਗਰਦਾਨਿਆ ਤੇ ਪੁੱਤਰ ਕਰਕੇ ਵਿਖਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਡੀਐਸਪੀ ਸਾਹਿਬ ਗੁਰਦੀਪ ਸਿੰਘ ਜੀ, ਜੋ ਕਿ ਅਮਲੋਹ ਤੋਂ ਨੇ, ਜੋ ਕਿ ਸਿਕਿਉਰਿਟੀ ਦੇ ਪ੍ਰਬੰਧ ਵੀ ਦੇਖ ਰਹੇ ਆ, ਉਹਨਾਂ ਨਾਲ ਵੀ ਗੱਲਬਾਤ ਕਰਾਉਂਦੇ ਹਾਂ। ਕੀ ਕਹਿਣਾ ਚਾਹੋਗੇ ਸਿਕਿਉਰਿਟੀ ਬਾਰੇ? ਹਾਂਜੀ।
ਮੇਰੀ ਇਹ ਤੀਜੀ ਸਭਾ ਹੈ ਜੀ। ਸਾਡੇ ਮਾਣਯੋਗ ਐਸਐਸਪੀ ਸਾਹਿਬ ਰਵਜੋਤ ਗਰੇਵਾਲ ਜੀ, ਉਹਨਾਂ ਦੀ ਵੀ ਤੀਜੀ ਹੈ। ਉਹਨਾਂ ਦੀ ਸੁਪਰਵਿਜ਼ਨ ਦੇ ਹੇਠ ਮੇਰੀ ਵੀ ਇਹ ਤੀਜੀ ਸਭਾ ਹੈਗੀ। ਤੇ ਸਾਡੇ ਐਸਐਸਪੀ ਸਾਹਿਬ ਵੱਲੋਂ ਨਾ ਇੱਕ ਬੜਾ ਬੜਾ ਕਲੀਅਰ ਕੱਟ ਪ੍ਰੋਗਰਾਮ ਬਣਾਇਆ ਗਿਆ ਸੀਗਾ, ਜਿਹਦੇ ਵਿੱਚ ਅਸੀਂ ਐਮਰਜੈਂਸੀ ਵਾਸਤੇ ਇੱਕ ਜਿਹੜੀ ਕੋਈ ਸਾਨੂੰ ਖੁਦਾ ਨਾ ਖਾਸਤਾ ਕੋਈ ਸਾਨੂੰ ਸੰਗਤ ਬਾਹਰ ਕੱਢਣੀ ਪੈ ਜੇ ਜਾਂ ਕੁਝ ਵੀ ਹੋ ਜੇ, ਉਹਦੇ ਲਈ ਸਾਡਾ ਇੱਕ ਵੱਖਰਾ ਰੂਟ ਬਣਾਇਆ ਗਿਆ ਸੀਗਾ। ਆਉਣ ਲਈ ਵੱਖਰਾ ਸੀ, ਜਾਣ ਲਈ ਵੱਖਰਾ ਸੀਗਾ। ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਆਈ ਹੈਗੀ। ਬੜਾ ਸੋਹਣਾ ਜਿਹੜਾ ਸਾਡਾ ਸਮਾਗਮ ਚੱਲਦਾ ਰਿਹਾ ਹੈਗਾ। ਅੱਜ ਤੁਸੀਂ ਦੇਖ ਰਹੇ ਹੋਗੇ ਨਗਰ ਕੀਰਤਨ ਹੈ, ਨਗਰ ਕੀਰਤਨ ਵੀ ਸੰਗਤ ਆਪ ਮੁਹਾਰੇ ਸਾਰੇ ਕੰਮ ਆਪ ਕਰ ਰਹੀ ਹੈ। ਅਸੀਂ ਤਾਂ ਸੇਵਾਦਾਰ ਹਾਂ, ਸਾਨੂੰ ਮਹਾਰਾਜ ਨੇ ਸੇਵਾ ਬਖਸ਼ੀ ਹੈਗੀ ਤੇ ਗਾਂਹ ਸਾਡੀ ਅਸੀਂ ਤਾਂ ਅੱਗੇ ਵੀ ਕਹਿੰਦੇ ਸਾਨੂੰ ਇਹ ਸੇਵਾ ਮਿਲੇ ਤੇ ਅਸੀਂ ਕਰਦੇ ਰਹੀਏ ਗੀ। ਤੇ ਇਹ ਸੇਵਾ ਸੀ ਸਾਡੇ ਪ੍ਰਬੰਧ ਦਾ ਕਰਨ ਵਾਲਾ ਮਹਾਰਾਜ ਅਕਾਲ ਪੁਰਖ ਆਪੋ ਆਪ ਹੀ ਹੈ। ਸਾਨੂੰ ਤਾਂ ਨਿਮਾਣਿਆਂ ਨੂੰ ਸੇਵਾ ਮਿਲੀ ਸੀ, ਸੇਵਾ ਕਰ ਰਹੇ ਹਾਂ ਤੇ ਪ੍ਰਬੰਧ ਪੂਰੇ ਕੀਤੇ ਹੋਏ ਨੇ। ਸਾਡੇ ਵੱਲੋਂ ਕਿਸੇ ਚੀਜ਼ ਦੀ ਘਾਟ ਨਹੀਂ ਹੈਗੀ।
ਤੇ ਕੋਸ਼ਿਸ਼ ਇਹ ਹੈਗੀ ਤੇ ਅੱਗੇ ਵੀ ਇਹ ਇਦਾਂ ਹੀ ਕਰਦੇ ਰਵਾਂਗੇ ਜੀ।
ਤੁਸੀਂ ਸੁਣਿਆ, ਡੀਐਸਪੀ ਸਾਹਿਬ ਗੁਰਦੀਪ ਸਿੰਘ ਜੀ ਨੇ ਕਿਹਾ ਕਿ ਸਿਕਿਉਰਿਟੀ ਅਸੀਂ ਪੂਰੇ ਪ੍ਰਬੰਧ ਕੀਤੇ ਹੈ, ਕੋਈ ਵੀ ਅਣਸੁਖੀ ਘਟਨਾ ਜੋ ਕਿ ਨਹੀਂ ਅਸੀਂ ਘਟਣ ਦੇਣੀ, ਤੇ ਨਾਲ ਹੀ ਜੋ ਕਿ ਲੋਕਾਂ ਦੀ ਸਹੂਲਤ ਲਈ ਪੂਰੇ ਰਸਤਿਆਂ ਦਾ ਵੀ ਇਹਨਾਂ ਨੇ ਪ੍ਰਬੰਧ ਕੀਤਾ ਹੈ। ਆਓ ਅਸੀਂ ਤੁਹਾਨੂੰ ਹੋਰ ਵੀ ਅਸੀਂ ਨਗਰ ਕੀਰਤਨ ਦੇ ਦਰਸ਼ਨ। ਇਸ ਸ਼ਹੀਦੀ ਨਗਰ ਕੀਰਤਨ 'ਚ ਸਾਡੇ ਨਾਲ ਫਤਿਹਗੜ੍ਹ ਸਾਹਿਬ ਤੋਂ ਸਰਦਾਰ ਚਰਨਜੀਤ ਸਿੰਘ, ਜੋ ਕਿ ਐਮਐਲਏ ਨੇ, ਇੱਥੋਂ ਦੇ ਵਿਧਾਇਕ ਨੇ। ਆਓ ਉਹਨਾਂ ਤੋਂ ਵੀ ਸੰਦੇਸ਼ ਲੈਂਦੇ ਹਾਂ। ਕੀ ਸੰਦੇਸ਼ਾ ਦੇਣਾ ਚਾਹੋਗੇ ਅੱਜ ਦੇ ਨਗਰ ਕੀਰਤਨ ਤੇ?
ਧੰਨ ਧੰਨ ਬਾਬਾ ਜੋਰਾਵਰ ਸਾਹਿਬ, ਧੰਨ ਧੰਨ ਬਾਬਾ ਫਤਿਹ ਸਿੰਘ ਸਾਹਿਬ ਜੀ ਅਤੇ ਧੰਨ ਧੰਨ ਮਾਤਾ ਗੁਜਰ ਕੌਰ ਜੀ ਦਾ ਸ਼ਹਾਦਤ ਦਾ ਦਿਨ ਅੱਜ। ਅੱਜ ਦੁਨੀਆ ਦੇ ਵਿੱਚ ਜਿਹੜੀ ਇਹ ਸ਼ਹਾਦਤ ਹੈ, ਨਾ ਤਾਂ ਇਤਿਹਾਸ ਦੇ ਵਿੱਚ ਕਦੇ ਹੋਣੀ ਹੈ ਔਰ ਇੱਕੋ ਸ਼ਹਾਦਤ ਹੋਈ ਹੈ। ਐਡੀ ਵੱਡੀ ਸ਼ਹਾਦਤ ਸਾਡੇ ਇਸ ਧਰਤੀ, ਮਹਾਨ ਧਰਤੀ ਤੇ ਹੋਈ ਹੈ। ਮੈਂ ਸਮਝਦਾ ਅੱਜ ਹਿੰਦੁਸਤਾਨ ਦੇ ਨਹੀਂ, ਦੁਨੀਆ ਦੇ ਕੋਨੇ-ਕੋਨੇ 'ਚ ਸੰਗਤ ਆਈ ਹੈ। ਪਿਛਲੀ ਵਾਰ ਜੋ ਪ੍ਰਸ਼ਾਸਨ ਦਾ ਸਾਡਾ ਅੰਦਾਜ਼ਾ ਸੀ ਕਿ 30 ਲੱਖ ਦੇ ਕਰੀਬ ਸੀ, ਲੇਕਿਨ ਇਸ ਵਾਰ ਤਾਂ ਰਿਕਾਰਡ ਟੁੱਟ ਰਹੇ ਨੇ ਸੰਗਤ ਦੇ। ਸੋ ਜਿਹੜੀ ਇਹ ਸ਼ਹਾਦਤ ਹੈ ਨਾ, ਇਹ ਤਾਂ ਦੁਨੀਆ ਦੀ ਵਿਲੱਖਣ ਸ਼ਹਾਦਤ ਹੈ। ਆਪਣੇ ਧਰਮ ਲਈ ਗੁਰੂ ਸਾਹਿਬ ਨੇ ਸਮੁੱਚਾ ਪਰਿਵਾਰ ਹਫ਼ਤੇ ਦੇ ਵਿੱਚ ਆਪਣੀ ਕੌਮ ਤੇ ਵਾਰਿਆ ਸੀ। ਅੱਜ ਸਾਨੂੰ ਲੋੜ ਹੈ, ਜੋ ਗੁਰੂ ਸਾਹਿਬ ਨੇ ਸਾਨੂੰ ਦੱਸਿਆ ਹੈ, ਕਿਹੜਾ ਰਸਤਾ ਚੱਲਣਾ ਚਾਹੀਦਾ ਹੈ, ਉਹ ਰਸਤੇ ਤੇ ਸਾਨੂੰ ਚੱਲਣਾ ਚਾਹੀਦਾ। ਸਾਡੇ ਨੌਜਵਾਨਾਂ ਨੂੰ ਮੈਂ ਖਾਸ ਕਰ ਅਪੀਲ ਕਰਾਂਗਾ, ਜਿਹੜੇ ਫੋਰਨ 'ਚ ਵੀ ਜਾਂਦੇ ਆ, ਔਰ ਕਿ ਅਸੀਂ ਆਪਣੇ ਜਿਹੜਾ ਮੁੱਢ ਆ ਉਹਦੇ ਨਾਲ ਜੁੜੇ ਜ਼ਰੂਰ ਰਹਿਣਾ, ਸਿੱਖੀ ਨਾਲ ਜੁੜੇ ਰਹਿਣਾ, ਆਪਣੇ ਧਰਮ ਨਾਲ ਜੁੜੇ ਰਹਿਣਾ, ਆਪਣੇ ਪੰਜਾਬ ਨਾਲ ਜੁੜੇ ਰਹਿਣਾ। ਅੱਜ ਸਾਡੇ ਪੰਜਾਬ ਵਰਗਾ ਦੁਨੀਆ ਤੇ ਕਿਤੇ ਕੋਈ ਇਹੋ ਜਿਹਾ ਖਿੱਤਾ ਨਹੀਂ, ਫਤਿਹਗੜ੍ਹ ਸਾਹਿਬ ਵਰਗਾ, ਹਲਕਾ ਸ਼੍ਰੀ ਫਤਿਹਗੜ੍ਹ ਸਾਹਿਬ ਦੀ ਮੈਂ ਗੱਲ ਕਰਦਾ, ਇਹ ਸ਼ਹੀਦਾਂ ਦੀ ਮਹਾਨ ਧਰਤੀ ਦੁਨੀਆ ਤੇ ਕਿਤੇ ਹੋਣੀ ਓ ਨਹੀਂ। ਇਹ ਧਰਤੀ ਮਹਾਨ ਹੈ, ਇਹਨੂੰ ਸਿਜਦਾ ਕਰਦੀ ਹੈ ਦੁਨੀਆ। ਔਰ ਅੱਜ ਦੇ ਦਿਨ ਅਸੀਂ ਸਾਰੇ ਸਿਜਦਾ ਕਰਦੇ। ਤੁਸੀਂ ਦੇਖਦੇ ਚੱਪੇ ਚੱਪੇ ਤੇ ਸੰਗਤ ਹੈ। ਮੈਨੂੰ ਨਹੀਂ ਲੱਗਦਾ ਕਿ ਪੰਜਾਬ ਦੇ ਕਿਸੇ ਕੋਨੇ 'ਚ ਕੋਈ ਸੰਗਤ ਨਾ ਆਈ ਹੋਵੇ। ਪੂਰੇ ਹਿੰਦੁਸਤਾਨ ਦੇ ਵਿੱਚੋਂ ਸੰਗਤ ਆਈ ਹੈ, ਪੂਰੇ ਦੁਨੀਆ ਦੇ ਵਿੱਚੋਂ ਸੰਗਤ ਆਈ ਹੈ।
ਸੋ ਇਹ ਸਨ ਸਰਦਾਰ ਚਰਨਜੀਤ ਸਿੰਘ, ਜਿਨ੍ਹਾਂ ਨੇ ਸੰਦੇਸ਼ ਦਿੱਤਾ ਸ਼ਹੀਦਾਂ ਦੀ ਇਸ ਪਾਵਨ ਧਰਤੀ ਤੇ ਔਰ ਸਿੱਖੀ ਨਾਲ ਜੁੜਨ ਦਾ ਵੀ ਸੰਦੇਸ਼ ਦਿੱਤਾ ਹੈ। ਆਓ ਅਸੀਂ ਤੁਹਾਨੂੰ ਹੋਰ ਵੀ ਇਸ ਨਗਰ ਕੀਰਤਨ ਦੇ ਦਰਸ਼ਨ ਕਰਾਈਏ।